ਦੋਸਤੋ, ਅਸੀਂ ਅੱਜ ਪਹੁੰਚੇ ਹਾਂ ਸ਼ਹਿਰ ਕੋਟਕਪੂਰਾ ਦੀ ਜੈਤੋ ਚੁੰਗੀ, ਜਿਸ ਨੂੰ ਸ਼ਹੀਦ ਭਗਤ ਸਿੰਘ ਚੌਂਕ ਤੇ ਵੀ ਜਾਣਿਆ ਜਾਂਦਾ ਹੈ। ਸਾਡੇ ਨਾਲ ਮੌਜੂਦ ਨੇ ਨਾਕਾਬੰਦੀ ਦੌਰਾਨ ਮੋਬਾਈਲ ਮੋਬਾਈਲ ਇੰਚਾਰਜ ਮਤਲਬ ਕਿ ਇੰਸਪੈਕਟਰ ਜਸਵੀਰ ਸਿੰਘ ਜੀ ਫਰੀਦਕੋਟ ਤੋਂ ਮੌਜੂਦ ਨੇ। ਇਹਨਾਂ ਨੇ ਨਾਕਾਬੰਦੀ ਕਰ ਰੱਖੀ ਜੈਤੋ ਚੁੰਗੀ ਤੇ। ਤੁਹਾਨੂੰ ਅਸੀਂ ਵਿਖਾਉਂਦੇ ਹਾਂ। ਆਹ ਦੇਖੋ, ਤੁਹਾਨੂੰ ਦਿਖਾ ਰਹੇ ਹਾਂ ਮੋਟਰਸਾਈਕਲ ਇਹਨਾਂ ਨੇ ਹੁਣੇ ਹੁਣੇ ਇੱਕ ਬੌਂਡ ਕੀਤਾ, ਜਿਹਦੇ ਉੱਤੇ ਨੰਬਰ ਪਲੇਟ ਲੱਗੀ ਹੈ ਪਰ ਸਹੀ ਨਹੀਂ ਲੱਗਿਆ ਹੋਇਆ, ਨੰਬਰ ਨਹੀਂ ਸਹੀ ਲੱਗਿਆ ਹੋਇਆ। ਅਸੀਂ ਗੱਲ ਕਰਾਂਗੇ ਸਾਡੇ ਜਸਵੀਰ ਸਿੰਘ ਜੀ ਨਾਲ, ਉਹ ਕੀ ਕਹਿਣਾ ਚਾਹੁੰਦੇ ਆ। ਹਾਂਜੀ ਸਰ, ਤੁਸੀਂ ਨਾਕਾਬੰਦੀ ਅੱਜ ਕੀਤੀ ਹੈ ਤੇ ਇਹਦੇ ਵਿੱਚ ਆਪਣਾ ਸਹੀ ਜਿਹੜਾ ਮਕਸਦ ਹੈ ਉਹ ਕੀ ਹੈ?
ਜੀ। ਇਹ ਅਹ, ਮੋਬਾਈਲ ਨਾਕਾਬੰਦੀ ਹੈ ਜੀ। ਸ਼ਿਫਟਾਂ ਦੇ ਮੁਤਾਬਕ ਵੱਖ-ਵੱਖ ਜਿਹੜੇ ਹੈਗੇ ਜਗ੍ਹਾ ਚੁਣੀਆਂ ਹੋਈਆਂ ਸੀਨੀਅਰ ਅਫਸਰਾਂ ਵੱਲੋਂ, ਉਹਨਾਂ ਦੇ ਮੁਤਾਬਕ ਚਲਾਨ ਲਗਾਏ ਜਾਂਦੇ ਜੀ। ਜਿਸ ਤਰ੍ਹਾਂ ਜਿਵੇਂ ਕੋਈ ਵਿਦਆਊਟ ਨੰਬਰ ਹੈ, ਟ੍ਰਿਪਲ ਰਾਈਡਿੰਗ ਹੈ ਜਾਂ ਕੋਈ ਸ਼ੱਕੀ ਵਹੀਕਲ ਹੈ, ਉਹਨਾਂ ਦੇ ਮੋਟਰ ਵਹੀਕਲ ਐਕਟ ਦੇ ਤਹਿਤ ਚਲਾਨ ਕੀਤੇ ਜਾਂਦੇ ਆ।
ਨਹੀਂ ਨਹੀਂ, ਬਹੁਤ ਵਧੀਆ ਤੁਹਾਡੇ ਵੱਲੋਂ ਅੱਜ ਜਿਹੜਾ ਉਪਰਾਲਾ ਹੋ ਰਿਹਾ, ਹੋਣਾ ਵੀ ਚਾਹੀਦਾ। ਤੇ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਵੀ ਤੁਸੀਂ ਕੀਤਾ ਸੀਗਾ।
ਜੀ ਸਰ, ਜੀ।
ਹਾਂ ਹਾਂ, ਨਹੀਂ ਇਹ ਬਹੁਤ ਵਧੀਆ ਉਪਰਾਲਾ ਹੋ ਰਿਹਾ ਇਹਨਾਂ ਵੱਲੋਂ। ਆ ਤੁਹਾਨੂੰ ਦਿਖਾ ਰਹੇ ਹਾਂ ਆਪ ਜੈਤੋ ਵਾਲਾ ਚੌਂਕ ਹੈ, ਜੈਤੋ ਵਾਲੀ ਚੁੰਗੀ ਹੈ, ਜਿੱਥੇ ਕਿ ਸਾਰੀ ਪੁਲਿਸ ਟੀਮ ਪਹੁੰਚੀ ਹੈ, ਨਾਕਾਬੰਦੀ ਕੀਤੀ ਹੈ। ਅੱਜ ਦਾ ਜਿਹੜਾ ਮਾਹੌਲ ਬਣਿਆ ਹੋਇਆ ਹੈ, ਗੁੰਡਾ ਅਨਸਰ ਕੋਟਕਪੂਰਾ ਸ਼ਹਿਰ ਵਿੱਚ ਪੈਦਾ, ਅੱਜ ਦਾ ਜਿਹੜਾ ਮਾਹੌਲ ਬਣਿਆ ਹੋਇਆ ਹੈ, ਇਹ ਜ਼ਰੂਰੀ ਵੀ ਹੈ, ਮਤਲਬ ਕਿ ਜੋ ਹਰ ਮਤਲਬ ਕਿ ਪੰਜਾਬ ਦੇ ਵਿੱਚ ਹੀ ਇਹ ਹੋਣਾ ਚਾਹੀਦਾ ਜਿਹੜਾ ਇਹ ਕੋਟਕਪੂਰਾ ਸ਼ਹਿਰ ਦੀ ਜੈਤੋ ਚੁੰਗੀ ਤੇ ਹੋ ਰਿਹਾ। ਬਹੁਤ ਹੀ ਵਧੀਆ ਉਪਰਾਲਾ। ਮੈਂ ਕ੍ਰਿਸ਼ਨ ਢੀਂਗਰਾ, ਪ੍ਰੈਸ ਰਿਪੋਰਟਰ, ਜੁੜੇ ਰਹੋ badhtekadam ਦੇ ਨਾਲ।